ਬੜੇ ਸੋਹਣੇ ਭਾਜੀ, ਆ ਦੇਖੋ ਲੈਂਪ ਲੈ ਕੇ ਆਏ ਆ ਟੇਬਲ ਵਾਲੇ, ਲਾਈਟਾਂ ਚੱਲਦੀਆਂ ਬਹੁਤ ਪਿਆਰੀਆਂ। ਇਹਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਮਾਡਲ ਆਪਣਾ ਨੂੰ ਮਿਲ ਜਾਣਗੇ ਜੀ।
ਓਕੇ ਭਾਜੀ, ਕਿੰਨੇ ਦਾ ਇਹ?
ਆਹ ਦੇਖੋ, ਇਹ ਸਿਰਫ 250 ਰੁਪਏ ਦੇ ਵਿੱਚ। ਲਾਈਟਾਂ ਦੇਖੋ ਕਿੱਡੀਆਂ ਪਿਆਰੀਆਂ, ਬਾਥ ਟੱਬ ਵਾਲਾ ਮਾਡਲ ਆ ਜਾਏਗਾ ਜੀ। ਵੱਡਾ ਫੈਨ ਲੈ ਕੇ ਆਏ ਆ 16 ਇੰਚ ਦਾ। ਆਹ ਸਟੈਂਡ ਦੇਖ ਲਓ ਕਿੱਡਾ ਵੱਡਾ ਵੇ। ਇਹ ਹਜੇ ਅਸੀਂ ਫਿੱਟ ਨਹੀਂ ਕੀਤਾ ਹੈਗਾ। ਇਹਦੀਆਂ ਟੋਟਲ ਅੱਠ ਸਪੀਡਾਂ ਰਹਿਣਗੀਆਂ ਜੀ। ਅੱਠ ਸਪੀਡਾਂ 'ਚ 3 ਘੰਟਾ ਪੂਰਾ ਫੁੱਲ ਚਾਰਜਰ ਕਰਕੇ ਘੱਟ ਤੋਂ ਘੱਟ 3 ਘੰਟੇ ਬੈਟਰੀ ਬੈਕਅਪ ਹੈ, 10 ਘੰਟਾ ਪੂਰਾ ਫੁੱਲ ਬੈਟਰੀ ਬੈਕਅਪ ਹੈ। ਆਹ ਦੇਖੋ, ਤੁਹਾਨੂੰ ਮੈਂ ਦਿਖਾਣਾ, ਇਹਦੇ ਵਿੱਚ LED light ਆ ਜਾਏਗੀ। ਇੱਕ ਵੀਰ ਜੀ, ਅਸੀਂ ਪਿੱਛੇ ਗੁਰਬਾਣੀ ਰੇਡੀਓ ਪਾਏ ਸੀਗੇ ਨਾ, ਇੱਕ ਅਸੀਂ ਚੁਪਹਿਰਾ ਸਾਹਿਬ ਤੇ ਸ਼ਬਦ ਕੀਰਤਨ ਵਾਲਾ ਗੁਰਬਾਣੀ ਰੇਡੀਓ ਤਿਆਰ ਕਰਵਾਇਆ ਜੀ। 750 ਰੁਪਏ ਦੇ ਵਿੱਚ ਦਵਾਂਗੇ, ਸਾਰੇ ਦਿਨ ਦਾ ਬੈਟਰੀ ਬੈਕਅਪ ਰਹੇਗਾ ਜੀ। ਹੈਵੀ ਕੁਆਲਿਟੀ 'ਚ 750 ਰੁਪਏ ਦਾ।
ਕੀ ਕੀ ਇਹਦੇ ਵਿੱਚ?
ਇਹਦੇ ਵਿੱਚ ਭਾਜੀ ਚੁਪਹਿਰਾ ਸਾਹਿਬ ਸਪੈਸ਼ਲ ਅਸੀਂ ਤਿਆਰ ਕਰਵਾਇਆ, ਚੁਪਹਿਰਾ ਸਾਹਿਬ ਤੇ ਆਪਣਾ ਸ਼ਬਦ ਤੇ ਕੀਰਤਨ, ਇਹ ਸਾਰਾ ਪੂਰਾ ਫੁੱਲ ਭਰਿਆ ਹੋਇਆ ਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ 16, ਦਰਸ਼ਨ ਹਲਵਾਈ ਦੇ ਨਾਲ, ਬਾਬੇ ਨਾਨਕ ਦੀ ਹੱਟੀ ਤੇ। ਤੇ ਅੱਜ ਤੁਹਾਨੂੰ ਇਲੈਕਟ੍ਰੋਨਿਕ ਸਮਾਨ ਦਿਖਾਉਂਦੇ ਆ ਔਰ ਨਵਾਂ ਆਇਆ ਬਾਈ ਕੋਲੇ ਹੋਰ ਸਮਾਨ। ਪਹਿਲਾਂ ਵੀ ਮੈਂ ਵੀਡੀਓ ਪਾਈਆਂ ਹੋਈਆਂ ਬਾਈ ਕੋਲੇ, ਰੇਟ ਘੱਟ ਤੇ ਗਾਰੰਟੀ 'ਚ ਹੁੰਦਾ ਸਮਾਨ ਪੂਰਾ। ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਹੋਰ ਬਹੁਤ ਵੀਡੀਓ ਪਾਈਆਂ ਹੋਈਆਂ ਨੇ। ਤੇ ਅੱਜ ਨਵਾਂ ਸਮਾਨ ਹੋਰ ਦਿਖਾਉਂਦੇ, ਵੀਡੀਓ ਨਾਲ ਬਣੇ ਰਹੋ।
ਇੱਕ ਭਾਜੀ ਔਨਲਾਈਨ ਕੰਪਨੀ ਦਾ ਨਾ ਅਸੀਂ ਆਹ ਵੱਡਾ ਫੈਨ ਲੈ ਕੇ ਆਏ ਆ 16 ਇੰਚ ਦਾ। ਆਹ ਸਟੈਂਡ ਦੇਖ ਲਓ ਕਿੱਡਾ ਵੱਡਾ ਵੇ। ਇਹ ਹਜੇ ਅਸੀਂ ਫਿੱਟ ਨਹੀਂ ਕੀਤਾ ਹੈਗਾ। ਇਹਦੀਆਂ ਟੋਟਲ ਅੱਠ ਸਪੀਡਾਂ ਰਹਿਣਗੀਆਂ ਜੀ। ਅੱਠ ਸਪੀਡਾਂ 'ਚ 3 ਘੰਟਾ ਪੂਰਾ ਫੁੱਲ ਚਾਰਜਰ ਕਰਕੇ ਘੱਟ ਤੋਂ ਘੱਟ 3 ਘੰਟੇ ਬੈਟਰੀ ਬੈਕਅਪ ਹੈ, 10 ਘੰਟਾ ਪੂਰਾ ਫੁੱਲ ਬੈਟਰੀ ਬੈਕਅਪ ਹੈ।
ਕਿੰਨੇ ਦਾ ਇਹ?
6 ਮੰਥ ਦੀ ਵਾਰੰਟੀ ਰਹੇਗੀ। 3800 ਰੁਪਏ ਦਾ ਫੈਨ ਏ। ਇਹ ਚੱਲਦਾ ਫਿਰਦਾ ਇਨਵੇਟਰ ਏ। ਇਹਦੇ ਵਿੱਚ ਬਹੁਤ ਵੱਡੀ LED light ਦਿੱਤੀ ਹੋਈ ਹੈ ਜੀ। ਆਹ ਦੇਖੋ, ਤੁਹਾਨੂੰ ਮੈਂ ਦਿਖਾਣਾ, ਇਹਦੇ ਵਿੱਚ LED light ਆ ਜਾਏਗੀ। ਫੈਨ ਦੀ ਸਪੀਡ ਬਹੁਤ ਤੇਜ਼ ਹੈ, ਫਰਲਾਟੇ ਨਾਲੋਂ ਵੀ ਵੱਧ।
ਸਪੀਡਾਂ ਦੀਆਂ?
ਹਾਂਜੀ, ਅੱਠ ਸਪੀਡਾਂ ਨੇ ਭਾਜੀ।
ਕਿੰਨੇ ਘੰਟੇ ਦਾ ਬੈਟਰੀ ਬੈਕਅਪ?
ਇਹਦਾ 3 ਘੰਟੇ ਫੁੱਲ ਸਪੀਡ ਤੇ, ਵਨ ਸਪੀਡ ਉੱਤੇ 10 ਘੰਟੇ ਬੈਟਰੀ ਬੈਕਅਪ। ਜਿਨ੍ਹਾਂ ਨੇ ਲੈਣਾ ਇੱਥੇ ਚੈੱਕ ਆ ਕੇ ਕਰਾ ਕੇ, ਉਹਨਾਂ ਨੂੰ ਹਵਾ ਚੈੱਕ ਕਰਵਾ ਕੇ ਦਵਾਂਗੇ ਭਾਜੀ।
ਕਿੰਨੇ ਘੰਟੇ 'ਚ ਹੋ ਜਾਂਦਾ ਚਾਰਜਰ?
ਚਾਰਜਰ ਭਾਜੀ 8 ਘੰਟੇ, 8 ਘੰਟੇ ਚਾਰਜਰ ਹੋਣ ਨੂੰ ਹੀ ਲੱਗਣੇ ਨੇ।
ਓਕੇ।
ਔਨਲਾਈਨ ਕੰਪਨੀ ਦਾ ਰਹੇਗਾ। ਤੇ ਇੱਕ ਵੀਰ ਜੀ, ਅਸੀਂ ਪਿੱਛੇ ਗੁਰਬਾਣੀ ਰੇਡੀਓ ਪਾਏ ਸੀਗੇ ਨਾ, ਇੱਕ ਅਸੀਂ ਚੁਪਹਿਰਾ ਸਾਹਿਬ ਤੇ ਸ਼ਬਦ ਕੀਰਤਨ ਵਾਲਾ ਗੁਰਬਾਣੀ ਰੇਡੀਓ ਤਿਆਰ ਕਰਵਾਇਆ ਜੀ। 750 ਰੁਪਏ ਦੇ ਵਿੱਚ ਦਵਾਂਗੇ, ਸਾਰੇ ਦਿਨ ਦਾ ਬੈਟਰੀ ਬੈਕਅਪ ਰਹੇਗਾ ਜੀ। ਹੈਵੀ ਕੁਆਲਿਟੀ 'ਚ 750 ਰੁਪਏ ਦਾ।
ਕੀ ਕੀ ਇਹਦੇ ਵਿੱਚ?
ਇਹਦੇ ਵਿੱਚ ਭਾਜੀ ਚੁਪਹਿਰਾ ਸਾਹਿਬ ਸਪੈਸ਼ਲ ਅਸੀਂ ਤਿਆਰ ਕਰਵਾਇਆ, ਚੁਪਹਿਰਾ ਸਾਹਿਬ ਤੇ ਆਪਣਾ ਸ਼ਬਦ ਤੇ ਕੀਰਤਨ, ਇਹ ਸਾਰਾ ਪੂਰਾ ਫੁੱਲ ਭਰਿਆ ਹੋਇਆ ਵੇ। ਤੇ ਇਹ ਵਾਲਾ ਆਪਾਂ ਨੂੰ ਮਿਲੇਗਾ ਜੀ 950 ਰੁਪਏ ਦਾ। ਇਹਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੋ ਗਿਆ, ਕਥਾ ਹੋ ਗਿਆ, ਕੀਰਤਨ ਹੋ ਗਿਆ, ਸਾਰੀਆਂ ਗੁਰਬਾਣੀਆਂ ਹੋ ਗਈਆਂ, ਢਾਡੀ ਜਥੇ ਦੀਆਂ ਵਾਰਾਂ ਹੋ ਗਈਆਂ, ਉਹ ਵਾਲਾ ਵੀ ਆਪਾਂ ਨੂੰ ਮਿਲ ਜੇਗਾ। ਤੇ ਜਿਹੜੇ ਆਪਣੇ ਹਿੰਦੂ ਭਰਾ ਨੇ, ਉਹਨਾਂ ਵਾਸਤੇ ਹਨੂਮਾਨ ਚਾਲੀਸਾ ਵਾਲੇ, ਉਹ ਸਾਰੇ 500 ਆਰਤੀ, ਆਰਤਾ ਭਜਨ, ਉਹ ਸਾਰੇ ਆਪਾਂ ਤਿਆਰ ਕਰਵਾਏ ਨੇ, ਉਹ ਵੀ 950 ਰੁਪਏ ਦੀ ਰੇਂਜ 'ਚ। ਸਾਰਾ ਕੁਝ ਭਾਜੀ ਉਹਦੇ ਰੇਡੀਓ ਦੇ ਵਿੱਚ ਹੀ ਰਹੇਗਾ। ਸਾਰੇ ਰੇਡੀਓ ਦੀ 1 ਸਾਲ ਦੀ ਗਾਰੰਟੀ ਰਹੇਗੀ, ਬੈਟਰੀਆਂ ਦੀ, ਸਾਰੀਆਂ ਦੀ, ਤੇ ਪੂਰਾ ਦਿਨ ਦਾ ਬੈਟਰੀ ਬੈਕਅਪ ਰਹੇਗਾ ਜੀ।
ਓਕੇ ਵੀਰੇ।
ਓਕੇ ਭਾਜੀ। ਜਵੈਲਰੀ ਬਾਕਸ ਲੈ ਕੇ ਆਏ ਹੋਏ ਆ, ਬੜਾ ਵਧੀਆ।
ਸ਼ੀਸ਼ੇ ਵਾਲਾ ਜਿਹੜਾ ਲੇਡੀਜ਼ ਆਪਣੇ ਯੂਜ਼ ਕਰਦੇ ਨੇ। ਇੱਕ ਆਹ ਜਵੈਲਰੀ ਬਾਕਸ ਹੈ। ਆਹ ਦੋ ਜਵੈਲਰੀ ਬਾਕਸ ਨੇ 250 ਰੁਪਏ ਦੀ ਰੇਂਜ ਵਿੱਚ, ਜਿਨ੍ਹਾਂ ਦੀ ਜਵੈਲਰੀ ਜਿਹੜੀ ਇਹ ਖਿਲਰੀ ਰਹਿੰਦੀ ਹੈ। ਇੱਕ ਆ ਬੜੇ ਬੜੇ ਸੋਹਣੇ ਭਾਜੀ, ਆ ਦੇਖੋ ਲੈਂਪ ਲੈ ਕੇ ਆਏ ਆ ਟੇਬਲ ਵਾਲੇ, ਲਾਈਟਾਂ ਚੱਲਦੀਆਂ ਬਹੁਤ ਪਿਆਰੀਆਂ। ਇਹਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਮਾਡਲ ਆਪਣਾ ਨੂੰ ਮਿਲ ਜਾਣਗੇ ਜੀ।
ਓਕੇ ਭਾਈ, ਕਿੰਨੇ ਦਾ ਇਹ?
ਆਹ ਦੇਖੋ, ਇਹ ਸਿਰਫ 250 ਰੁਪਏ ਦੇ ਵਿੱਚ। ਲਾਈਟਾਂ ਦੇਖੋ ਕਿੱਡੀਆਂ ਪਿਆਰੀਆਂ। ਬਾਥ ਟੱਬ ਵਾਲਾ ਮਾਡਲ ਆ ਜਾਏਗਾ ਜੀ।
ਓਕੇ।
ਇਹ ਆਹ ਦੇਖੋ ਹਾਂ, ਇਹ ਆਪਣਾ ਪੈਨ ਹੋਲਡਰ ਬਣ ਜਾਏਗਾ। ਇਹ ਸਾਰੇ ਪੈਨ ਹੋਲਡਰ ਵਾਲੇ ਲੈਂਪ ਨੇ ਜੀ, ਟੇਬਲ ਦੇ ਉੱਤੇ ਰੱਖਣ ਵਾਲੇ ਲੈਂਪ ਨੇ ਸਾਰੇ। ਤੇ 20 ਤਰੀਕ, 21 ਤਰੀਕ ਤੋਂ ਲੈ ਕੇ 27 ਤਰੀਕ ਆ ਗਰਮੀ ਦੀਆਂ ਛੁੱਟੀਆਂ ਰਹਿਣਗੀਆਂ ਜੀ, ਆਪਣੀ ਸ਼ੋਪ ਕਲੋਜ਼ ਰਹੇਗੀ।
ਹਾਂ, ਕੋਈ ਆ ਨਾ ਜਾਵੇ ਭੁਲੇਖੇ ਨਾਲ ਬਾਈ।
ਹਾਂਜੀ।
ਫਿਰ ਮੁੜਨਾ ਪਊ ਦੂਰੋਂ ਜੀ। ਓਕੇ।